ਤੇਗ ਬਹਾਦਰ ਕੇ ਚਲਤਾ ਭਇਓ ਜਗਤ ਕੋ ਸੋਕਾ। ਹੈ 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 ਸਭ ਜਗ ਭਇਓ, ਜੈ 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 ਸੁਰਲੋਕਾ। ਪਰਮ ਸਨਮਾਨਯੋਗ ਗੁਰੂ ਪਿਆਰੇ ਜੀਓ, ਗੁਰੂ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਸ਼ਲੋਕਾਂ ਦੀ ਵਿਚਾਰ ਲੜੀਵਾਰ ਸਰਵਣ ਕਰਨਾ ਜੀਓ।
ਪਤਿਤ ਉਧਾਰਨ ਭੈ ਹਰਨ, ਹਰਿ ਅਨਾਥ ਕੇ ਨਾਥ। ਕਹੋ ਨਾਨਕ ਤਿਹ ਜਾਣੀਐ, ਸਦਾ ਬਸਤ ਤੁਮ ਸਾਥ।
ਸਤਿਗੁਰ ਸੱਚੇ ਪਾਤਸ਼ਾਹ ਜੀ ਇਸ ਪਾਵਨ ਸ਼ਲੋਕ ਅੰਦਰ ਬਖਸ਼ਿਸ਼ ਕਰ ਰਹੇ ਹਨ ਕਿ ਉਹ ਪਰਮਾਤਮਾ ਜਿਹੜਾ ਆਪਣੇ ਗੁਰੂ ਦੀ, ਆਪਣੇ ਸਿਧਾਂਤ ਦੀ, ਆਪਣੇ ਉਸ ਅਕਾਲ ਪੁਰਖ ਦੁਆਰਾ ਜੋ ਉਸ ਨੂੰ ਬਖਸ਼ਿਸ਼ਾਂ ਕੀਤੀਆਂ ਗਈਆਂ ਹਨ ਚੰਗਿਆਈਆਂ ਦੀਆਂ, ਉਸ ਤੋਂ ਵਿਸ਼ੇ ਵਿਕਾਰਾਂ ਵਿੱਚ ਡਿੱਗ ਪੈਂਦਾ ਹੈ, ਉਹ ਪਤਿਤ ਹੈ। ਸਤਿਗੁਰੂ ਜੀ ਕਹਿੰਦੇ ਐਸੇ ਪਤਿਤ ਪੁਰਸ਼ਾਂ ਦਾ ਉਧਾਰ ਕਰਨ ਵਾਲਾ ਵੀ ਹੋਰ ਕੋਈ ਨਹੀਂ, ਕੇਵਲ ਪਰਮਾਤਮਾ ਹੈ। ਪਤਿਤ ਉਦਾਹਰਣ ਹੈ, ਉਹ ਆਪ ਇਨ੍ਹਾਂ ਵਿਸ਼ੇ ਵਿਕਾਰਾਂ ਦੇ ਵਿੱਚ ਭਾਵੇਂ ਕੋਈ ਕਿੰਨਾ ਹੀ ਖਚਤ ਹੈ, ਜੇ ਉਹਦੀ ਕਿਰਪਾ ਹੋ ਜਾਵੇ ਤੇ ਉਹ ਉਧਾਰ ਦਿੰਦਾ ਹੈ। ਭੈ ਹਰਨ, ਦੁਨੀਆ ਦੇ ਹਰ ਤਰ੍ਹਾਂ ਦੇ ਡਰ ਦੂਰ ਕਰਨ ਵਾਲਾ ਉਹ ਪਰਮਾਤਮਾ ਹੈ। ਕਿਉਂਕਿ ਦੁਨੀਆ ਦੇ ਵਿੱਚ ਜਿੰਨੇ ਵੀ ਜੀਵ ਪੈਦਾ ਹੁੰਦੇ ਨੇ, ਜਿਨ੍ਹਾਂ ਤੇ ਉਹਦੀ ਕਿਰਪਾ ਹੈ, ਦ੍ਰਿਸ਼ਟੀ ਹੈ, ਉਹ ਨਿਰਭਉ ਹੋ ਜਾਂਦੇ ਨੇ। ਨਹੀਂ ਤੇ ਸਾਰੀ ਦੁਨੀਆ, ਚਾਹੇ ਉਹ ਕੋਈ ਛੋਟੇ ਤੋਂ ਛੋਟਾ ਜੀਵ ਹੈ, ਵੱਡੇ ਤੋਂ ਵੱਡਾ ਜੀਵ ਹੈ, ਹਰ ਇੱਕ ਭੈ ਦੇ ਵਿੱਚ ਹੈ। ਸਤਿਗੁਰੂ ਜੀ ਕਹਿੰਦੇ ਜਿਹੜਾ ਭੈ ਦੂਰ ਕਰਨ ਵਾਲਾ ਉਹ ਵੀ ਕੇਵਲ ਪਰਮਾਤਮਾ ਹੈ। ਹਰ ਅਨਾਥ ਕੇ ਨਾਥ, ਉਹ ਅਕਾਲ ਪੁਰਖ ਪਰਮਾਤਮਾ ਹੀ ਹਰ ਇੱਕ ਉਸ ਨਿਮਾਣੇ ਦਾ ਸਹਾਇਕ ਹੈ ਜਿਹਦਾ ਦੁਨੀਆ ਵਿੱਚ ਕੋਈ ਸਹਾਰਾ ਨਹੀਂ। ਗੁਰੂ ਸਾਹਿਬ ਕਹਿੰਦੇ ਜਾਂ ਕਉ ਮੁਸ਼ਕਲ ਅਤ ਬਣੈ ਢੋਈ ਕੋਇ ਨ ਦੇ, ਲਾਗੂ ਹੋਏ ਦੁਸ਼ਮਣਾ ਸਾਖ ਪੇ ਭੱਜ ਖਲੇ, ਸਭੋ ਭੱਜੈ ਆਸਰਾ ਚੁੱਕੈ ਸਭ ਸਰਾਓ, ਚਿਤ ਆਵੈ ਉਸ ਪਾਰ ਬ੍ਰਹਮ ਲੱਗੇ ਨ ਥੱਤੀ ਵਾਓ। ਸੋ ਉਹ ਅਕਾਲ ਪੁਰਖ ਪਰਮਾਤਮਾ ਜਿਨ੍ਹਾਂ ਦਾ ਕੋਈ ਮਾਲਕ ਨਹੀਂ ਹੁੰਦਾ, ਜਿਨ੍ਹਾਂ ਦਾ ਆਪਾਂ ਕਹਿ ਦਿੰਦੇ ਹਾਂ ਕੋਈ ਸਾਈਂ ਨਹੀਂ ਹੁੰਦਾ, ਉਹ ਅਨਾਥਾਂ ਦਾ ਨਾਥ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਭਾਈ ਕਹੋ ਨਾਨਕ ਤੇ ਜਾਣੀਐ ਸਦਾ ਬਸਤ ਤੁਮ ਸਾਥ। ਤੇ ਐਸੇ ਪਤਿਤ ਉਧਾਰਨ ਨੂੰ, ਐਸੇ ਭੈ ਹਰਨ ਨੂੰ, ਐਸੇ ਅਨਾਥਾਂ ਦੇ ਨਾਥ ਨੂੰ ਹਮੇਸ਼ਾ ਆਪਣੇ ਨਾਲ ਵਸਦਾ ਜਾਣਨਾ ਚਾਹੀਦਾ ਹੈ, ਕਿਉਂਕਿ ਉਸ ਦੇ ਬਿਨਾਂ ਕੋਈ ਵੀ ਜਗ੍ਹਾ ਜਿਹੜਾ ਖਾਲੀ ਨਹੀਂ ਹੈ, ਹਰ ਥਾਂ ਉਹ ਪਰਮਾਤਮਾ ਵਸਦਾ ਹੈ। ਤੇ ਮਨੁੱਖ ਨੂੰ ਉਹ ਅਕਾਲ ਪੁਰਖ ਨੂੰ ਆਪਣੇ ਨਾਲ ਜਾਣਦਿਆਂ ਨਿਰਭਉ ਹੋ ਜਾਣਾ ਚਾਹੀਦਾ ਹੈ। ਪਰਮਾਤਮਾ ਦੀ ਸ਼ਰਨ ਵਿੱਚ ਜਾ ਕੇ ਆਪਣੇ ਭੈ ਸ਼ੰਕੇ ਦੂਰ ਕਰਕੇ ਉਹ ਪਤਿਤ ਉਧਾਰਨ ਦੀ ਸ਼ਰਨ ਵਿੱਚ ਜਾ ਕੇ ਆਪਣੇ ਆਪ ਨੂੰ ਪਵਿੱਤਰ ਕਰਨਾ ਚਾਹੀਦਾ ਹੈ। ਅਗਲੇ ਸ਼ਲੋਕ ਕੇ ਅੰਦਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ।
ਤਨ ਧਨ ਜੇ ਤੋ ਕਉ ਦਿਓ, ਤਾਂ ਸਿਉ ਨੇਹੁ ਨ ਕੀਨ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ।
ਤਨ ਧਨ ਜੇਤੋ ਕਉ ਦਿਓ ਤਾਂ ਸਿਉ ਨੇਹੁ ਨ ਕੀਨ। ਹੇ ਭਾਈ, ਜਿਸ ਪਰਮਾਤਮਾ ਨੇ, ਜਿਹੜੇ ਉਹ ਅਕਾਲ ਪੁਰਖ ਵਾਹਿਗੁਰੂ ਤੈਨੂੰ ਇਹ ਦੁਨੀਆ ਵਿੱਚ ਆਉਣ ਲਈ ਸੋਹਣਾ ਸੁੰਦਰ ਕਾਇਆ ਦਿੱਤੀ, ਸਰੀਰ ਦਿੱਤਾ, ਤਨ ਫਿਰ ਉਸ ਤੋਂ ਬਾਅਦ ਧਨ ਤੇਰੀ ਵਰਤੋਂ ਲਈ ਤੈਨੂੰ ਉਸ ਪਰਮਾਤਮਾ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ। ਜੇ ਤੋ ਕਉ ਦਿਓ, ਜਿਹਨੇ ਤੈਨੂੰ ਇਹ ਕੁਝ ਦਿੱਤਾ, ਤਾਂ ਸਿਉ ਨੇਹੁ ਨਾ ਕੀਨ, ਤੂੰ ਉਸ ਵਾਲੇ ਪਾਸੇ ਕਦੇ ਮਨ ਨਹੀਂ ਲਾਇਆ। ਦੁਨੀਆ ਦੀ ਖੁਸ਼ਾਮਦੀ, ਦੁਨੀਆ ਦੀਆਂ ਵਡਿਆਈਆਂ, ਦੁਨੀਆ ਦੇ ਬੰਦਿਆਂ ਦੀ ਚਾਪਲੂਸੀ ਤੂੰ ਬਹੁਤ ਕਰੀ, ਪਰ ਜਿਹਨੇ ਤੈਨੂੰ ਤਨ ਵੀ ਦਿੱਤਾ, ਧਨ ਵੀ ਦਿੱਤਾ, ਤੇਰੇ ਪਹਿਨਣ ਖਾਣ ਦੇ ਪਦਾਰਥ ਵੀ ਤਿਆਰ ਕਰਕੇ ਦਿੱਤੇ, ਤੂੰ ਕਦੇ ਉਹਦੇ ਨਾਲ ਮਨ ਨਹੀਂ ਲਾਇਆ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਗੁਰੂ ਸਾਹਿਬ ਕਹਿੰਦੇ ਭਾਈ, ਜਦੋਂ ਤੂੰ ਸਾਰੀ ਜ਼ਿੰਦਗੀ, ਜਦੋਂ ਤੈਨੂੰ ਪਰਮਾਤਮਾ ਨੇ ਇੰਨਾ ਕੁਝ ਬਖਸ਼ਿਸ਼ ਕੀਤਾ, ਉਦੋਂ ਤੂੰ ਸਿਮਰਿਆ ਨਹੀਂ, ਤੇ ਜੇ ਤੈਨੂੰ ਗੁਰੂ ਦੀ ਕਿਰਪਾ ਨਾਲ ਅੱਜ ਸੋਝੀ ਆਈ ਹੈ ਭਾਈ, ਫਿਰ ਐਵੇਂ ਹੁਣ ਕਿਉਂ ਪਰਵਾ ਘਬਰਾਇਆ ਫਿਰਦਾ? ਬਸ ਇੱਕ ਮਨ ਕਰ, ਹਜੇ ਵੀ ਕੁਝ ਨਹੀਂ ਵਿਗੜਿਆ, ਤੂੰ ਕੇਵਲ ਪਰਮਾਤਮਾ ਦੀ ਸ਼ਰਨ ਪਾਓ, ਕਿਉਂਕਿ ਉਹ ਪਤਿਤ ਉਧਾਰਨ ਹੈ। ਅਗਲੇ ਸ਼ਲੋਕ ਕੇ ਅੰਦਰ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ।
ਤਨ ਧਨ ਸੰਪੈ ਸੁਖ ਦਿਓ, ਅਰ ਜਿਹ ਨੀਕੇ ਧਾਮ। ਕਹੋ ਨਾਨਕ ਸੁਣ ਰੇ ਮਨਾ, ਸਿਮਰਤ ਕਾਹੇ ਨ ਰਾਮ।
ਕਿ ਹੇ ਭਾਈ, ਜਿਹਨੂੰ ਪਰਮਾਤਮਾ ਨੇ ਤਨ ਵੀ ਦਿੱਤਾ, ਪਹਿਲੇ ਸ਼ਲੋਕ ਅੰਦਰ ਸਤਿਗੁਰ ਨੇ ਤਨ ਤੇ ਧਨ ਦੀ ਗੱਲ ਕੀਤੀ ਸੀ, ਇਸ ਸ਼ਲੋਕ ਕੇ ਅੰਦਰ ਸਤਿਗੁਰ ਨੇ ਚੀਜ਼ਾਂ ਹੋਰ ਜੁੜੀਆਂ। ਕਹਿੰਦੇ ਜਿਸ ਪਰਮਾਤਮਾ ਨੇ ਤੈਨੂੰ ਤਨ ਦਿੱਤਾ ਹੀ ਸਹੀ, ਧਨ ਵੀ ਬਖਸ਼ਿਸ਼ ਕਰ ਦਿੱਤਾ, ਸੰਪੈ ਸੰਪਤੀ ਪਦਾਰਥ ਬੜੇ ਬਖਸ਼ੇ ਤੈਨੂੰ, ਬੜੀ ਪ੍ਰਾਪਰਟੀ ਤੈਨੂੰ ਬਖਸ਼ੀ, ਬੜੀਆਂ ਜ਼ਮੀਨਾਂ ਜਾਇਦਾਦਾਂ ਮਹਿਲਾਂ ਕਾਰਾਂ ਕੋਠੀਆਂ ਦਾ ਤੂੰ ਵਾਰਸ ਬਣ ਗਿਆ ਤੇ ਤੈਨੂੰ ਇਸ ਸੰਸਾਰ ਵਿੱਚ ਭੋਗਣ ਲਈ ਹਰ ਇੱਕ ਸੁੱਖ ਦਿੱਤਾ। ਤੈਨੂੰ ਅੱਜ ਗੁਰੂ ਪਿਆਰਿਓ ਪਰਮਾਤਮਾ ਦੀ ਕਿਰਪਾ ਦੇ ਨਾਲ ਤੇਰੇ ਅੱਗੇ ਤੇਰੀ ਟਹਿਲ ਕਰਨ ਵਾਲੇ, ਪਿੱਛੇ ਟਹਿਲ ਕਰਨ ਵਾਲੇ, ਤੇਰੀ ਦੇਖ ਰੇਖ ਕਰਨ ਵਾਲੇ, ਤੇਰੀ ਸੇਵਾ ਕਰਨ ਵਾਲੇ ਤੈਨੂੰ ਦਿੱਤੇ। ਔਰ ਉਸ ਤੋਂ ਵੀ ਅੱਗੇ ਸਤਿਗੁਰੂ ਜੀ ਕਹਿੰਦੇ, ਸੋਚ ਕੇ ਦੇਖ ਪੁਰਸ਼ਾ, ਕਦੇ ਉਹ ਟਾਈਮ ਵੀ ਸੀ ਜਦੋਂ ਪਹਾੜਾਂ ਦੀਆਂ ਕੰਦਰਾਂ ਦੇ ਵਿੱਚ ਸਮਾਂ ਬਤੀਤ ਹੁੰਦਾ ਸੀ। ਅੱਜ ਤੂੰ ਸ਼ੁਕਰ ਕਰ ਪਰਮਾਤਮਾ ਦਾ, ਤੈਨੂੰ ਅਰਜੇ ਨੀਕੇ ਧਾਮ, ਨੀਕੇ ਭਾਵ ਸੋਹਣੇ ਧਾਮ ਭਾਵ ਮਕਾਨ, ਤੈਨੂੰ ਅੱਜ ਇੰਨੇ ਸੋਹਣੇ ਉਸਨੇ ਮਕਾਨ ਬਖਸ਼ਿਸ਼ ਕੀਤੇ ਨੇ, ਜਿਹਨੇ ਤੈਨੂੰ ਤਨ ਧਨ ਸੰਪਤੀ ਸੁੱਖ ਤੇ ਇਹ ਜਿਹੜੇ ਸੋਹਣੇ ਮਕਾਨ ਦਿੱਤੇ ਹਨ। ਕਹੋ ਨਾਨਕ ਸੁਣ ਰੇ ਮਨਾ, ਸਿਮਰਤ ਕਾਹੇ ਨ ਰਾਮ। ਸਤਿਗੁਰ ਜੀ ਐ ਮਨਾ, ਤੂੰ ਹਜੇ ਵੀ ਕਿਉਂ ਉਸ ਪਰਮਾਤਮਾ ਨੂੰ ਨਹੀਂ ਸਿਮਰਦਾ ਜਿਹਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਹੋਣ? ਗੁਰੂ ਪਿਆਰਿਓ, ਦੁਨੀਆ ਦੇ ਵਿੱਚ ਆਮ ਕਿਹਾ ਜਾਂਦਾ ਹੈ ਕਿ ਮਨੁੱਖ ਦੇ ਉੱਪਰ ਜੇ ਕੋਈ ਜ਼ਿੰਦਗੀ 'ਚ ਇੱਕ ਵੀ ਅਹਿਸਾਨ ਕਰੇ ਨਾ, ਤੇ ਗੁਣੀ ਬੰਦਾ, ਧਰਮੀ ਬੰਦਾ ਕਦੇ ਉਸ ਦਾ ਉਹ ਕੀਤਾ ਅਹਿਸਾਨ ਨਹੀਂ ਭੁੱਲਦਾ, ਸਾਰੀ ਉਮਰ ਉਸ ਕਰਜ਼ ਨੂੰ ਯਾਦ ਰੱਖਦਾ ਹੈ। ਪਰ ਇੱਧਰ ਇਨਸਾਨ ਦੇਖੋ, ਫਿਰ ਅਸਲ ਇਨਸਾਨ ਕਿੱਧਰ ਰਹਿ ਗਿਆ? ਜਿਸ ਪਰਮਾਤਮਾ ਨੇ ਧਨ ਦਿੱਤਾ, ਧਨ ਦਿੱਤਾ, ਸੰਪਤੀ ਦਿੱਤੀ, ਸੁੱਖ ਦਿੱਤੇ ਤੇ ਸੋਹਣੇ ਮਕਾਨ ਦਿੱਤੇ, ਉਸ ਨੂੰ ਫਿਰ ਵੀ ਕਿਉਂ ਨਹੀਂ ਸਿਮਰਦਾ? ਸਤਿਗੁਰੂ ਜੀ ਇੱਥੇ ਫਿਰ ਯਾਦ ਕਰਵਾ ਰਹੇ ਹਨ
ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਕਹੋ ਨਾਨਕ ਸੁਣ ਰੇ ਮਨਾ, ਤਿਹ ਸਿਮਰਤ ਗਤ ਹੋਏ।
ਕਿ ਹੇ ਭਾਈ, ਇੰਨਾ ਕੁਝ ਪ੍ਰਾਪਤ ਕੀਤਾ, ਤੂੰ ਸਾਰਾ ਕੁਝ ਪ੍ਰਾਪਤ ਕਰ ਲਿਆ, ਤੇਰੇ ਕੋਲ ਤਨ ਵੀ ਬਹੁਤ ਸੋਹਣਾ ਹੈ, ਧਨ ਵੀ ਤੇਰੇ ਕੋਲੇ ਬਹੁਤ ਹੈ, ਸੰਪਤੀ ਵੀ ਬਹੁਤ ਹੈ, ਸੋਹਣੇ ਮਕਾਨ ਵੀ ਬਹੁਤ ਨੇ, ਤੂੰ ਏਸੀ ਕਾਰਾਂ ਕੋਠੀਆਂ ਦੇ ਸੁੱਖ ਵੀ ਬੜੇ ਮਾਣ ਰਿਹਾ ਹੈ, ਪਰ ਤੇਰਾ ਅੰਦਰੋਂ ਜੇ ਕਿਤੇ ਤਪਦਾ ਪਿਆ ਨਾ, ਜੇ ਤੂੰ ਅੰਦਰ ਸ਼ੀਤਲ ਨਹੀਂ ਹੈ, ਜੇ ਤੂੰ ਅੰਦਰੋਂ ਠੰਡਾ ਨਹੀਂ ਹੋ ਰਿਹਾ, ਜੇ ਤੇਰਾ ਮਨ ਸਹਿਜ ਆਨੰਦ ਵਿੱਚ ਨਹੀਂ ਆ ਰਿਹਾ, ਜੇ ਤੂੰ ਮਨ ਕਰਕੇ ਇਹਨਾਂ ਸੁੱਖਾਂ ਦੇ ਵਿੱਚੋਂ ਤੈਨੂੰ ਦੁੱਖ ਹੀ ਮਿਲ ਰਿਹਾ ਨਾ, ਤੇ ਫਿਰ ਭਾਈ ਸਮਝ ਵੀ ਅਸਲ ਸੁੱਖ ਕਿਤੇ ਹੋਰ ਹੈ। ਉਹ ਸੁੱਖ ਕਿਤੇ ਹੈ? ਸਤਿਗੁਰੂ ਜੀ ਕਹਿੰਦੇ ਸਭ ਸੁੱਖ ਦਾਤਾ ਰਾਮ ਹੈ। ਸੁੱਖ ਤਾਂ ਹੈ ਜੇ ਪ੍ਰਮਾਤਮਾ ਬਖਸ਼ਿਸ਼ ਕਰੇ। ਜੇ ਪ੍ਰਮਾਤਮਾ ਨੇ ਤੈਨੂੰ ਸੈਟਿਸਫੈਕਸ਼ਨ, ਕੰਟੈਂਟਮੈਂਟ ਦੇ ਦਿੱਤੀ ਨਾ, ਤੈਨੂੰ ਸਹਿਜ ਦੇ ਦਿੱਤਾ, ਫਿਰ ਤੂੰ ਭਾਈ ਕੱਲੀ ਜਿਹੜੀ ਇੱਕ ਰੁੱਖੀ ਮਿੱਸੀ ਖਾ ਕੇ ਵੀ ਤੂੰ ਪਰਮਾਤਮਾ ਦੇ ਉਸ ਬਖਸ਼ਿਸ਼ ਦੇ ਨਾਲ ਅੰਮ੍ਰਿਤ ਵਰਗਾ ਆਨੰਦ ਪ੍ਰਾਪਤ ਕਰੇਗਾ।
ਫਿਰ ਤੂੰ ਜਿੱਥੇ ਵੀ ਰਹਿ ਰਿਹਾ, ਤੂੰ ਉਹ ਪ੍ਰਮਾਤਮਾ ਦੇ ਉੱਪਰ ਕੋਈ ਗਿਲਾ ਨਹੀਂ, ਕਿਸੇ ਨਾਲ ਕੋਈ ਈਰਖਾ, ਕੋਈ ਸਾੜਾ ਨਹੀਂ। ਤੇਰੇ ਮਨ ਅੰਦਰ ਸੁੱਖ ਤੇ ਸਹਿਜ ਪੈਦਾ ਹੋਏਗਾ। ਕਦੋਂ? ਜਦੋਂ ਗੁਰੂ ਸਾਹਿਬ ਜੀ ਕਹਿੰਦੇ ਭਾਈ ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿ ਨਾ ਕੋਏ। ਦੁਨੀਆ 'ਚ ਤੈਨੂੰ ਹੋਰ ਕੋਈ ਚੀਜ਼, ਕੋਈ ਧਨ ਪਦਾਰਥ, ਕੋਈ ਵੱਡੇ ਤੋਂ ਵੱਡਾ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਕਤੀ ਮੰਨ ਲੈ, ਉਹ ਤੈਨੂੰ ਸੁੱਖ ਨਹੀਂ ਦੇ ਸਕਦੀ। ਜੇ ਕੋਈ ਸੁੱਖ ਦੇਣ ਵਾਲਾ ਹੈ, ਉਹ ਰਮਿਆ ਹੋਇਆ ਪ੍ਰਮਾਤਮਾ ਵਾਹਿਗੁਰੂ ਹੈ, ਦੂਜਾ ਕੋਈ ਨਹੀਂ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਕਹੋ ਨਾਨਕ ਸੁਣ ਰੇ ਮਨਾ, ਤੇਹ ਸਿਮਰਤ ਗਤ ਹੋਏ। ਮੇਰੇ ਮਨ, ਇਹ ਹਿਰਦੇ ਤੇ ਵਸਾ ਲੈ। ਤੂੰ ਕੁਝ ਵੀ ਧਨ ਪਦਾਰਥ ਇਕੱਠਾ ਕਰ ਲਾ, ਦੁਨੀਆ 'ਚ ਕਿੰਨਾ ਹੀ ਨਾਮ ਕਮਾ ਲਾ, ਪਰ ਜੇ ਤੇਰੀ ਗਤ, ਗਤ ਤੋਂ ਭਾਵ ਹੈ ਉੱਚੀ ਆਤਮਿਕ ਅਵਸਥਾ ਤੇ ਪ੍ਰਮਾਤਮਾ ਵਿੱਚ ਜੁੜਨ ਦਾ ਉਹ ਮੌਕਾ, ਉਹ ਹੋਰ ਕਿਸੇ ਢੰਗ ਨਾਲ ਨਹੀਂ ਬਣ ਸਕਦਾ। ਬਸ ਉਹ ਸਿਰਫ ਇੱਕੋ ਢੰਗ ਹੈ ਕਿ ਉਸ ਪ੍ਰਮਾਤਮਾ ਵਾਹਿਗੁਰੂ ਦੇ ਨਾਮ ਨੂੰ ਸਿਮਰਿਆ ਜਾਏ। ਉਸ ਦੇ ਸਿਮਰਨ ਤੋਂ ਬਿਨਾਂ, ਉਹਦੇ ਸ਼ੁਕਰਾਨੇ ਤੋਂ ਬਿਨਾਂ, ਉਹਦੀ ਯਾਦ ਵਿੱਚ ਜੁੜੇ ਤੋਂ ਬਿਨਾਂ ਹੋਰ ਕਿਤੋਂ ਵੀ ਤੈਨੂੰ ਸੁੱਖ ਨਹੀਂ ਮਿਲ ਸਕਣਾ। ਅਗਲੇ ਸ਼ਲੋਕ ਦੇ ਅੰਦਰ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ
ਜਿਹ ਸਿਮਰਤ ਗਤ ਪਾਈਐ, ਤਿਹ ਭਜ ਰੇ ਤੈ ਮੀਤ। ਕਹੋ ਨਾਨਕ ਸੁਣ ਰੇ ਮਨਾ, ਔਦ ਘਟਤ ਹੈ ਨੀਤ।
ਕਿ ਹੈ ਭਾਈ, ਜਿਹੜੇ ਪ੍ਰਮਾਤਮਾ ਵਾਹਿਗੁਰੂ ਦੇ ਸਿਮਰਨ ਕਰਨ ਦੇ ਨਾਲ, ਪਹਿਲੇ ਸ਼ਲੋਕ ਦੇ ਅੰਦਰ ਸਤਿਗੁਰੂ ਨੇ ਬਖਸ਼ਿਸ਼ ਕੀਤੀ ਸੀ ਕਿ ਸਾਰੇ ਸੁੱਖ ਦੇਣ ਵਾਲਾ ਪ੍ਰਮਾਤਮਾ ਹੈ, ਦੂਜਾ ਕੋਈ ਨਹੀਂ, ਤੇ ਉਸ ਦੇ ਸਿਮਰਨ ਦੇ ਨਾਲ ਹੀ ਗਤੀ ਮਿਲ ਸਕਦੀ ਹੈ। ਤੇ ਇੱਥੇ ਸਤਿਗੁਰੂ ਜੀ ਕਹਿੰਦੇ ਜਿਹ ਸਿਮਰਤ ਗਤ ਪਾਈਐ, ਤੈਨੂੰ ਹੁਣ ਪਤਾ ਲੱਗਿਆ ਭਾਈ, ਤੈਨੂੰ ਦ੍ਰਿੜ ਵੀ ਕਰਵਾ ਰਹੇ ਹਾਂ ਕਿ ਜਿਹਨੂੰ ਸਿਮਰਨ ਦੇ ਨਾਲ ਹੀ ਗਤੀ ਪ੍ਰਾਪਤ ਹੋਣੀ ਹੈ। ਗਤੀ ਤੋਂ ਭਾਵ ਤੂੰ ਦੁਨੀਆ ਦੇ ਡਰਾਂ ਤੋਂ, ਸ਼ੰਕਿਆਂ ਤੋਂ, ਸੰਸ਼ਿਆਂ ਤੋਂ, ਵਹਿਮਾਂ ਤੋਂ, ਭਰਮਾਂ ਤੋਂ, ਜਾਤਾਂ ਪਾਤਾਂ ਤੋਂ, ਮਨੁੱਖ ਨਾਲ ਮਨੁੱਖ ਦੇ ਭੇਦ ਤੋਂ, ਦੂਸਰਿਆਂ ਨੂੰ ਨੀਵਾਂ ਸਮਝਣ ਦੇ, ਇਹ ਆਪਣੀ ਮਾੜੀ ਮੱਤ ਤੋਂ ਜੇ ਤੇਰੀ ਗਤੀ ਜੇ ਛੁਟਕਾਰਾ ਹੋ ਸਕਦਾ ਤੇ ਉਹ ਕੇਵਲ ਪ੍ਰਮਾਤਮਾ ਹੈ। ਤੇ ਜੇ ਤੈਨੂੰ ਇਹ ਸਮਝ ਆ ਗਈ ਤੇ ਹੇ ਭਾਈ ਹੈ ਮੇਰੇ ਮਨ, ਹੁਣ ਤੂੰ ਉਸ ਨੂੰ ਸਮਝਣਾ ਸ਼ੁਰੂ ਕਰ ਮੇਰੇ ਮਿੱਤਰਾ। ਜੇ ਸਿਮਰਤ ਗਤ ਪਾਈਐ ਤੇ ਭਜ ਰੇ ਤੈ ਮੀਤ, ਮੀਤ ਮਿੱਤਰ ਕਹਿ ਕੇ ਸੰਬੋਧਨ ਕੀਤਾ ਸਤਿਗੁਰੂ ਨੇ। ਭਾਈ ਉਹ ਪ੍ਰਮਾਤਮਾ ਵਾਹਿਗੁਰੂ ਨੂੰ ਯਾਦ ਕਰ ਮੇਰੇ ਮਿੱਤਰਾ, ਤੈਨੂੰ ਪਤਾ ਲੱਗਿਆ ਵੀ ਜਿਹਦੇ ਸਿਮਰਨ ਨਾਲ ਹੀ ਸਾਰੇ ਸੁੱਖ ਮਿਲਣੇ ਨੇ ਤੇ ਗਤੀ ਪ੍ਰਾਪਤ ਹੋਣੀ ਹੈ। ਕਹੋ ਨਾਨਕ ਸੁਣ ਰੇ ਮਨਾ, ਔਦ ਘਟਤ ਹੈ ਨੀਤ। ਸਤਿਗੁਰੂ ਜੀ ਕਹਿੰਦੇ ਭਾਈ ਹੁਣ ਤੈਨੂੰ ਸੋਝੀ ਆ ਗਈ, ਤੈਨੂੰ ਪਤਾ ਲੱਗ ਗਿਆ ਅਸਲੀ ਆਨੰਦ ਕਿੱਥੇ ਹੈ, ਅਸਲੀ ਸੁੱਖ ਕਿੱਥੇ ਹੈ, ਅਸਲੀ ਗਤ ਦੇਣ ਵਾਲਾ ਕੌਣ ਹੈ, ਤੇਰੇ ਨਾਲ ਹਰ ਵੇਲੇ ਸਹਾਈ ਹੋਣ ਵਾਲਾ ਕੌਣ ਹੈ। ਇਸ ਕਰਕੇ ਅੱਜ ਤੋਂ ਹੀ ਇਹ ਸਮਾਂ ਸੰਭਾਲਣਾ ਸ਼ੁਰੂ ਕਰ।
ਕਿਉਂਕਿ ਤੇਰਾ ਜਿਹੜਾ ਇਹ ਜਨਮ ਹੈ, ਤੇਰਾ ਜਿਹੜਾ ਸਵਾਸਾਂ ਦਾ ਚੱਕਰ ਹੈ, ਉਹ ਹਰ ਰੋਜ਼ ਘਟ ਰਿਹਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਗੁਰੂ ਪਿਆਰਿਓ, ਭੁੱਲਾਂ ਚੁੱਕਾਂ ਦੀ ਖਿਮਾ। ਆਓ ਸਤਿਗੁਰੂ ਜੀ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਂਦੇ ਹਾਂ, ਸਾਢੇ ਤਿੰਨ ਸੌ ਸਾਲਾ ਮਨਾਉਂਦੇ ਹਾਂ। ਕਿਰਪਾ ਕਰਿਓ ਇਹ ਗੁਰੂ ਸਾਹਿਬ ਜੀ ਦੇ ਪਾਵਨ ਉਪਦੇਸ਼ਾਂ ਨੂੰ ਅੱਗੇ ਵੱਧ ਤੋਂ ਵੱਧ ਸੰਗਤਾਂ ਨਾਲ ਸਾਂਝਾ ਕਰਨ ਦੀ ਕਿਰਪਾਲਤਾ ਕਰਨੀ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।